ਸਤਿ ਸ਼੍ਰੀ ਅਕਾਲ ਜੀ ਸਾਰੇ ਸੱਜਣਾਂ ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਉਹ ਹੈਗੀ ਹੈ ਜਿਹੜੇ ਪਸ਼ੂ ਆਪਾਂ ਦੁੱਧੋਂ ਛੱਡਣੇ ਆ, ਡਰਾਈ ਪਸ਼ੂ ਆ, ਆਪਾਂ ਡਰਾਈ ਕਰਤੇ ਜਾਂ ਕਰਨ ਕਰ ਰਹੇ ਆ, ਉਹਨਾਂ ਬਾਰੇ ਆ ਬਈ ਉਹਨਾਂ ਦੀ ਸਿਹਤ ਕਿੱਦਾਂ ਦੀ ਚਾਹੀਦੀ ਆ, ਕਿੰਨੇ ਪਤਲੇ, ਕਿੰਨੇ ਮੋਟੇ, ਕਿਹੋ ਜਿਹੇ ਪਸ਼ੂ ਚਾਹੀਦੇ ਆ ਡਰਾਈ, ਜਿਹੜੇ ਆਪਣੇ ਡਰਾਈ ਪੈਨ ਦੇ ਵਿੱਚ ਆ। ਡਰਾਈ ਦਾ ਜਿਹੜਾ ਟਾਈਮ ਆ, ਤੁਹਾਨੂੰ ਪਤਾ ਹੀ ਆ, ਸੱਠ ਦਿਨ ਪਹਿਲਾਂ ਜਦੋਂ ਸੂਣ ਤੋਂ ਤੇ ਵੀਹ ਦਿਨ ਸੂਣ ਤੋਂ ਪਹਿਲਾਂ ਆਪਾਂ ਉਹਨਾਂ ਨੂੰ, ਸੱਠ ਦਿਨ ਤੋਂ ਲੈ ਕੇ ਜਿਹੜੇ ਵੀਹ ਦਿਨ ਰਹਿ ਗਏ, ਉਦੋਂ ਆਪਾਂ ਇੱਕੀ ਦਿਨ ਰਹਿ ਗਏ, ਉਦੋਂ ਆਪਾਂ ਉਹਨਾਂ ਨੂੰ ਟ੍ਰਾਂਜੀਸ਼ਨ 'ਚ ਲੈ ਕੇ ਜਾਣਾ ਵਾ। ਇੰਨਾ ਕੁ ਟਾਈਮ ਆ ਉਹਦਾ, ਤਕਰੀਬਨ ਚਾਲੀ ਕੁ ਦਿਨ ਇੱਥੇ ਉਹਨਾਂ ਨੇ ਰਹਿਣਾ ਵਾ ਪਸ਼ੂਆਂ ਨੇ ਆਪਣੇ ਨੇ। ਤੇ ਉਹਨਾਂ ਦੀ ਕਿੱਦਾਂ ਦੀ ਸਿਹਤ, ਇਹਨੂੰ ਕਹਿ ਦਿੰਦੇ ਆ B C S, body condition score. ਉਹਨਾਂ ਨੂੰ ਕਿੱਦਾਂ ਦੇਖਣਾ ਵਾ, ਇਹਨੂੰ B C S ਕਹਿ ਦਿੰਦੇ ਆ। ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਆ, ਆਪਣੇ ਹੁਣ ਜਿਹੜੀ ਬਰੀਡ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਆ ਵੀ ਗਾਵਾਂ ਦੀ ਬਰੀਡ ਬਹੁਤ ਸੋਹਣੀ ਬਣ ਚੁੱਕੀ ਆ। ਇੱਥੇ ਜੇ ਆਪਾਂ ਕਹੀਏ ਵੀ ਪਤਲੇ ਰਹਿ ਜਾਣਗੇ ਪਸ਼ੂ, ਬਹੁਤ ਘੱਟ ਚਾਂਸ ਆ। ਉੱਥੇ ਆ ਚਾਹੀਦਾ ਜਿਹੜੇ ਲੋਕ ਹਰਾ ਪੱਠਾ ਪਾਉਂਦੇ ਆ, ਜਿਨ੍ਹਾਂ ਕੋਲੇ ਸਾਈਲੇਜ ਹੈ ਨਹੀਂਗਾ। ਜੇ ਆਪਣੇ ਕੋਲੇ ਸਾਈਲੇਜ ਪਾਇਆ, ਉਹ ਪਤਲੇ ਤਾਂ ਰਹਿ ਨਹੀਂ ਸਕਦੇ, ਜ਼ਿਆਦਾ ਕਰਕੇ ਮੋਟੇ ਹੋਣੇ ਆ। ਕੋਈ ਹੋਰ ਪ੍ਰੋਬਲਮ ਹੋ ਸਕਦੀ ਆ, ਕਿਸੇ ਬਿਮਾਰੀ ਕਾਰਨ ਜਾਂ ਕੋਈ ਲੇਮਨੈਸ ਆ, ਉਹਦਾ ਕਾਰਨ ਹੋ ਸਕਦਾ ਵੀ ਆਪਣੇ ਪਸ਼ੂ ਲਿੱਸੇ ਰਹਿ ਜਾਣ, ਉਹਨਾਂ ਦਾ ਬਾਡੀ ਸਕੋਰ ਡਾਊਨ ਹੋ ਜਾਵੇ। ਹੁਣ ਆਪਾਂ ਬਾਡੀ ਸਕੋਰ ਦੀ ਗੱਲ ਕਰਾਂਗੇ ਵੀ ਚਾਹੀਦਾ ਕਿੰਨਾ ਵਾ। ਬਾਡੀ ਸਕੋਰ ਚਾਹੀਦਾ ਵਾ ਇੱਥੇ ਤਿੰਨ, ਤੇ ਜਦੋਂ ਆਪਾਂ ਟ੍ਰੇਸ਼ਨ ਲੈ ਕੇ ਸਾਢੇ ਤਿੰਨ, ਇੱਥੇ ਤਿੰਨ ਚਾਹੀਦਾ। ਜਿਵੇਂ ਆਪਾਂ ਦਿਖਾ ਰਹੇ ਹਾਂ ਹੁਣ ਆਪਣੀਆਂ ਗਾਵਾਂ ਦੀ ਗੱਲ ਕਰੀਏ, ਪਹਿਲਾਂ ਚਿੱਟੀ ਵਹਿੜ ਆ ਜਿਹੜੀ, ਇਹ ਹੁਣੇ ਹੁਣੇ ਡਰਾਈ ਪੈਨ ਦੇ ਵਿੱਚ ਆਈ ਆ। ਇਹਦਾ ਬਾਡੀ ਸਕੋਰ ਤਕਰੀਬਨ ਢਾਈ ਢੂਈ ਹੋਈ ਆ। ਇਹ ਦੁੱਧ ਇਹਨੇ ਚਾਲੀ ਪੰਤਾਲੀ ਕਿਲੋ ਦਿੱਤਾ ਵਾ। ਹੁਣ ਵੀ ਇਹਨੂੰ ਡਰਾਈ ਦੇ ਟਾਈਮ ਵੀ ਵੀਹ ਕਿਲੋ ਤੇ ਆਪਾਂ ਡਰਾਈ ਕਰਕੇ ਇੱਧਰ ਲੈ ਕੇ ਆਏ ਆ, ਉਹਦਾ ਕਰਕੇ ਇਹਦਾ ਬਾਡੀ ਸਕੋਰ ਡਾਊਨ ਆ। ਤੇ ਇਹਨੇ ਉਦੋਂ ਨੂੰ ਕਵਰ ਕਰ ਦੇਣਾ ਜਦੋਂ ਆਪਾਂ ਇਹ ਪੈਨ ਚ ਉਹ ਪੈਨ ਚ ਲੈ ਕੇ ਜਾਵਾਂਗੇ। ਮੈਂ ਕਿਸੇ ਦਿਨ ਸ਼ਾਰਟ ਵੀਡੀਓ ਦੇ ਵਿੱਚ ਪਾਉਂਗਾ, ਇਹ ਉਦੋਂ ਆਪਦਾ ਬਾਡੀ ਸਕੋਰ ਪੂਰਾ ਕਰ ਚੁੱਕੀ ਹੋਊ, ਤਿੰਨ ਦੇ ਗੇੜ ਚ ਲੈ ਲੈ ਕਰ ਲੈਣਾ ਨੇ ਆਪਦਾ ਬਾਡੀ ਸਕੋਰ। ਤੇ ਇਹ ਸਹੀ ਆ, ਥੋੜੀ ਜਿਹੀ ਬਾਡੀ ਸਕੋਰ ਡਾਊਨ ਹੈਗਾ, ਪਰ ਇਹਨੇ ਕਰ ਲੈਣਾ ਵਾ। ਲਿੱਸੀ ਆ ਥੋੜੀ ਜਿਹੀ, ਪਰ ਇਹਨੂੰ ਕਰ ਲੈਣਾ। ਜਿਵੇਂ ਇਹ ਪਸ਼ੂ ਆ, ਆਹ ਮੈਂ ਦਿਖਾ ਰਿਹਾ, ਇਹ ਵਹਿੜ ਆਪਣੇ ਕੋਲੇ ਘਰੇ ਜਗ੍ਹਾ ਘੱਟ ਸੀਗੀ, ਦੁੱਧ ਇਹਨੇ ਓਨਾ ਕੱਢਿਆ ਨਹੀਂ, ਪਲੂਣ ਨੇ ਵਰਗੀ ਦੂਜੇ ਸੂਏ ਨੂੰ ਸੂ ਰਹੀ ਆ। ਇਹਦਾ ਬਾਡੀ ਸਕੋਰ ਹੈਵੀ ਆ। ਇਹਦਾ ਬਾਡੀ ਸਕੋਰ ਨੇੜਿਓਂ ਜਾ ਕੇ ਦਿਖਾਉਣਾ ਤੁਹਾਨੂੰ। ਇਹ ਚਾਰ ਦੇ ਗੇੜ 'ਚ ਆ, ਪੂਛ ਕੋਲੇ ਦੇਖੋ ਕਿੰਨਾ ਚੜ੍ਹਿਆ ਵਾ। ਇੱਕ ਦਿਨ ਇੱਕ ਮੈਂ ਸ਼ਾਰਟ ਵੀਡੀਓ ਪਾਉਂਗਾ ਜਿਹਦੇ ਵਿੱਚ ਤੁਹਾਨੂੰ ਦੱਸੂਗਾ ਵੀ ਆਪਾਂ ਬਾਡੀ ਸਕੋਰ ਦੇਖਣਾ ਕਿੱਦਾਂ ਵਾ। ਇਹ ਦੇਖੋ, ਇਹਦਾ ਇਹ ਹੈਵੀ ਆ, ਇਹ ਭਾਰੀ ਆ, ਇਹਦੇ ਪ੍ਰੋਬਲਮ ਆਉਣਗੀਆਂ। ਇਹਨੂੰ ਕੋਈ ਨਾ ਆਪਾਂ ਅੱਡ ਕਰਕੇ, ਅਲੱਗ ਕਰਕੇ ਇਹਦਾ ਉਦਾਂ ਫੀਡ ਕਰਾਂਗੇ। ਜਿਵੇਂ ਇਹ ਆ, ਇਹ ਹੁਣ ਟ੍ਰਾਂਜੀਸ਼ਨ ਦੇ ਵਿੱਚ ਜਾਊਗੀ, ਇਹਦਾ ਬੋਡੀ ਸਕੋਰ ਜਮਾ ਓਕੇ ਆ, ਗੁੱਡ ਆ ਇਹ। ਇਹ ਬਾਹਲੀ ਰਾਜੀ ਨਹੀਂ, ਇਹਦਾ ਬੋਡੀ ਸਕੋਰ ਤਿੰਨ ਸਵਾ ਤਿੰਨ ਆ। ਜਿਵੇਂ ਆਹ ਵਾ, ਇਹ ਵੀ ਟ੍ਰਾਂਜੀਸ਼ਨ ਦੇ ਵਿੱਚ ਜਾਊਗੀ ਵਹਿੜ, ਦੂਜੇ ਸੂਏ ਵਹਿੜ ਆ, ਇਹਦਾ ਬੋਡੀ ਸਕੋਰ ਤਕਰੀਬਨ ਪੌਣੇ ਤਿੰਨ ਜਾਂ ਤਿੰਨ ਦੇ ਗੇੜ 'ਚ ਹੀ ਆ, ਬਾਹਲੀ ਲਿੱਸੀ ਨਹੀਂ ਗੀ, ਨਾਰਮਲ ਹੀ ਆ। ਤੇ ਆਹ ਗੁੱਡ ਆ, ਆਹ ਪਲੂਣ ਵਹਿੜ ਆ, ਇਹ ਵੀ ਜਮਾ ਓਕੇ ਆ, ਪਹਿਲੇ ਸੂਏ ਸੂ ਰਹੀ ਆ, ਬੋਡੀ ਸਕੋਰ ਜਮਾ ਓਕੇ ਆ। ਇੰਨੀਆਂ ਕਿ ਇਹਦੀਆਂ ਪਸਲੀਆਂ ਦਿਸਣੀਆਂ ਚਾਹੀਦੀਆਂ ਵਾ ਜਿਹੜੀਆਂ ਦਿਸ ਰਹੀਆਂ ਵਾ। ਪਹਿਲੀ ਗੱਲ ਆਪਣਾ ਡਰਾਈ ਦਾ, ਬਹੁਤ ਸਾਰੇ ਸੱਜਣ ਡਰਾਈ ਦੇ ਵਿੱਚ ਹੀ ਪ੍ਰੋਬਲਮ ਹੋ ਜਾਂਦੀ ਹੈ ਵੀ ਪਸ਼ੂ ਜਦੋਂ ਆਪਾਂ ਡਰਾਈ ਕਰਨੇ ਹੁੰਦੇ ਆ ਉਦੋਂ ਡਰਾਈ ਨਹੀਂ ਹੁੰਦੇ ਬਹੁਤ ਟਾਈਮ, ਉੱਥੇ ਵੀ ਥੋੜ੍ਹਾ ਜਿਹਾ ਬੋਡੀ ਸਕੋਰ ਡਾਊਨ ਰਹਿ ਜਾਂਦਾ ਵਾ। ਆਪਾਂ ਡਰਾਈ ਤੇ ਵੀ ਇੱਕ ਵੀਡੀਓ ਪਾਵਾਂਗੇ ਵੀ ਡਰਾਈ ਪਸ਼ੂ ਕਰਨੇ ਕਿੱਦਾਂ ਵਾ। ਉਹ ਬਹੁਤ ਟਾਈਮ ਜੀ ਦੁੱਧ ਨਹੀਂ ਸੁੱਕਦੇ ਸਾਡਾ, ਅਸੀਂ ਤਾਂ ਡੰਗ ਭੰਨ ਕੇ ਦੇਖ ਲਿਆ, ਅਸੀਂ ਫੀਡ ਬੰਦ ਕਰਤੀ, ਬਹੁਤ ਬਹੁਤ ਟਾਈਮ ਫੀਡ ਨਹੀਂ ਪਾਉਂਦੇ। ਹੁਣ ਇਹਨਾਂ ਦਾ ਬੋਡੀ ਸਕੋਰ ਮੇਨਟੇਨ ਕਿਵੇਂ ਕਰਨਾ, ਕਿਵੇਂ ਰੱਖਣਾ ਵਾ, ਉਹਦੇ ਵਿੱਚ ਆਪਾਂ ਜਿਹੜਾ ਇਹਨਾਂ ਨੂੰ ਸੈਲਜ ਆ ਮੂਲੋਂ ਜ਼ਿਆਦਾ ਨਹੀਂ ਪਾਉਣਾ, ਸਤਾਰਾਂ ਕਿਲੋ ਸਾਈਲੇਜ, ਤਿੰਨ ਕਿਲੋ ਤਿੰਨ ਕਿਲੋ ਤੂੜੀ ਤੇ ਚਾਰ ਕਿਲੋ ਫੀਡ, ਇਹਨਾਂ ਨੂੰ ਇੰਨੀ ਹੀ ਰੱਖਣੀ ਆ ਨਾਰਮਲ, ਇਹ ਓਕੇ ਕਰ ਦੇਣੀ ਆ। ਤੇ ਆਪਣਾ ਮਿਲਰ ਮਿਕਸਚਰ ਪਾਉਣਾ ਵਾ ਇਹਨਾਂ ਨੂੰ। ਤੇ ਆਪਣੇ ਜਦੋਂ ਇਹ ਟ੍ਰਾਂਜੀਸ਼ਨ ਦੇ ਵਿੱਚ ਜਾਣ, ਇਹਨਾਂ ਦਾ ਬੋਡੀ ਸਕੋਰ ਤਿੰਨ ਦੇ ਗੇੜ 'ਚ ਚਾਹੀਦਾ ਵਾ, ਤਿੰਨ ਤੋਂ ਜ਼ਿਆਦਾ ਹੈਵੀ ਨਹੀਂ ਚਾਹੀਦੀਆਂ, ਜਾਂ ਸਵਾ ਤਿੰਨ ਓਕੇ ਆ। ਜਦੋਂ ਆਪਣਾ ਸੂਣ ਵੇਲੇ ਆ ਪਸ਼ੂ, ਉਹਨਾਂ ਦਾ ਜਿਹੜਾ ਬੋਡੀ ਸਕੋਰ ਆ ਟ੍ਰਾਂਜੀਸ਼ਨ ਦੇ ਵਿੱਚ ਉਹ ਸਾਢੇ ਤਿੰਨ ਤੇ ਚਲਾ ਜਾਵੇ, ਸਾਢੇ ਤਿੰਨ ਤੋਂ ਉੱਪਰ ਨਾ ਜਾਵੇ। ਜੇ ਉੱਪਰ ਜਾਂਦਾ ਵਾ ਫਿਰ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ। ਜਿੰਨੀਆਂ ਬਿਮਾਰੀਆਂ ਪਸ਼ੂ ਨੂੰ ਲੱਗਦੀਆਂ, ਅੱਸੀ ਪਰਸੈਂਟ ਬਿਮਾਰੀਆਂ ਇਹਦਾ ਕਰਕੇ ਲੱਗਦੀਆਂ, ਜਿਵੇਂ ਮਿਲਕ ਫੀਵਰ, ਕੀਟੋਸਿਸ, ਜਿਵੇਂ ਆਪਣਾ ਆ ਗਿਆ ਫੈਟੀ ਲੀਵਰ, ਬੱਚਾ ਅੜ ਗਿਆ, ਜੇਰ ਅੜ ਗਈ, ਇਹ ਸਾਰੀਆਂ ਪ੍ਰੋਬਲਮਾਂ ਜ਼ਿਆਦਾ ਕਰਕੇ ਮੋਟੇ ਪਸ਼ੂਆਂ ਨੂੰ ਹੀ ਆਉਂਦੀਆਂ ਵਾ। ਜਿਹੜਾ ਪਸ਼ੂ ਤੁਹਾਡਾ ਨਾਰਮਲ ਆ, ਫਿੱਟ ਆ, ਤੇ ਉਹਨੂੰ ਪ੍ਰੋਬਲਮਾਂ ਨਹੀਂ ਆਉਂਦੀਆਂ। ਸੋ ਸਾਰੇ ਸੱਜਣੋ ਇਹ ਧਿਆਨ ਦੇਵੋ ਤੇ ਆਪਾਂ ਇੱਕ ਵੀਡੀਓ ਡਰਾਈ ਤੇ ਕਰਾਂਗੇ ਵਧੀਆ ਤਰੀਕੇ ਨਾਲ ਕਿਵੇਂ ਪਸ਼ੂ ਡਰਾਈ ਕਰਦੇ ਆ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਹੋਈ ਆ। ਸਾਰੇ ਸੱਜਣਾਂ ਧੰਨਵਾਦ ਵੀਡੀਓ ਦੇਖਣ ਲਈ, thank you, ਧੰਨਵਾਦ ਜੀ।